ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਮਲਕੀਤ ਦੀ ਜ਼ਿੰਦਗੀ ਦੇ ਭਾਗ 12ਵੇਂ ਬਾਰੇ। ਸੋ ਭਾਗ 11ਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਕਰਮ ਸਿੰਘ ਹੁੰਦਾ ਹੈ ਤੇ ਉਹਦੀ ਘਰਵਾਲੀ ਨੂੰ ਪੁਲਿਸ ਹੈ ਜਿਹੜੀ ਫਰੀਦਕੋਟ ਲਿਆਉਂਦੀ ਹੈ ਤੇ ਉੱਥੇ ਲੱਡੂ ਨਾਂ ਦੇ ਇੱਕ ਖਾੜਕੂ ਨੂੰ ਬੁਲਾਇਆ ਜਾਂਦਾ ਹੈ, ਜੋ ਕਿ ਕਦੇ ਕਰਮ ਸਿੰਘ ਦੇ ਘਰ ਰਹਿ ਕੇ ਗਿਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਬੈਲ ਦਾ ਆਈਕਨ ਵੀ ਦੱਬ ਦੇਣ। ਸੋ ਹੁਣ ਲੱਡੂ ਨੇ ਬੀਬੀ ਵੱਲ ਪਿੱਠ ਪਵਾ ਲਈ। ਉਸ ਨੂੰ ਮਾਂ ਜਿੰਨੀ ਉਮਰ ਦੀ ਔਰਤ ਮੂਹਰੇ ਨਿਰਵਸਤਰ ਲਿਜਾਏ ਜਾਣ ਕਰਕੇ ਸ਼ਰਮ ਤੇ ਰੋਹ ਦਾ ਦੌਰਾ ਪੈ ਗਿਆ। ਮੈਂ ਨਹੀਂ ਜਾਣਦਾ ਭੈਣ ਦਿਆ ਯਾਰਾ, ਮੈਂ ਨਹੀਂ ਜਾਣਦਾ। ਤੁਸੀਂ ਮੈਨੂੰ ਗੋਲੀ ਕਾਹਤੋਂ ਨਹੀਂ ਮਾਰਦੇ? ਸਾਖ ਦੇਣਾ ਕੁੜੀ ਦਾ। ਲੱਡੂ ਗਾਲਾਂ ਤੇ ਉਤਰ ਆਇਆ। ਚੀਸਾਂ ਭਰੇ ਉਸ ਦੇ ਸਰੀਰ ਵਿੱਚ ਮੌਤ ਵਰਗਾ ਜੋਸ਼ ਆ ਗਿਆ ਸੀ। ਉਸ ਨੇ ਗਲਹਾਤਾ ਪਾ ਕੇ ਦੀਨ ਦਿਆਲ ਕੋਲੋਂ ਡਾਂਗ ਖੋਹ ਲਈ। ਦੂਜੇ ਹੀ ਪਲ ਦੀਨ ਦਿਆਲ ਦੇ ਸਿਰ ਵਿੱਚ ਡੂੰਘਾ ਪਾੜ ਪੈ ਚੁੱਕਾ ਸੀ। ਗਰਗ ਭੱਜ ਕੇ ਥੜੇ ਉੱਤੇ ਜਾ ਚੜ੍ਹਿਆ। ਇਸ ਤੋਂ ਪਹਿਲਾਂ ਕਿ ਲੱਡੂ ਹੋਰ ਕਿਸੇ ਨੂੰ ਭੜਕਾਉਂਦਾ, ਡਿਊਟੀ ਤੇ ਖੜ੍ਹੇ ਸਿਪਾਹੀ ਬਿੱਕਰ ਸਿੰਘ ਨੇ ਅਸਾਲਟ ਦਾ ਫੈਰ ਮਾਰ ਕੇ ਮੁੰਡੇ ਦੀ ਬਾਂਹ ਡੌਲੇ ਕੋਲੋਂ ਤੋੜ ਦਿੱਤੀ। ਲਟਕਦੀ ਹੋਈ ਬਾਂਹ ਸਮੇਤ ਮੁੰਡੇ ਨੂੰ ਕਾਬੂ ਕਰ ਲਿਆ ਗਿਆ। ਇਹਦੀ ਭੈਣ ਨੂੰ ਇਹਦੇ ਲੰਗਾੜੇ ਦੀ ਐਡੀ ਹਿੰਮਤ! ਕੌਰ ਤੁਮਾ ਗਰਗ ਤੇ ਡਿਪਟੀ ਕਮਲਜੀਤ ਇਕੱਠੀ ਡਾਂਗਾ ਫੜ ਕੇ ਮੁੰਡੇ ਨੂੰ ਕੁੱਟਣ ਲੱਗ ਪਏ। ਇਹਨੂੰ ਠਾਲ ਕੇ ਬੈਠਾ ਕਰੋ, ਵੱਡੇ ਸੂਰਮੇ ਨੂੰ ਪਾੜਦੇ ਆਂ। ਕਮਲਜੀਤ ਡਿਪਟੀ ਨੇ ਖਾਲੀ ਹੋਈ ਬੀਅਰ ਦੀ ਬੋਤਲ ਚੁੱਕ ਲਈ। ਆਲੇ ਦੁਆਲੇ ਵਿੱਚੋਂ ਮਨੁੱਖਤਾ ਭੈ ਖਾਂਦੀ ਹੋਈ ਉੱਡ ਗਈ ਸੀ। ਇਹਨੂੰ ਬੈਠਦਾ ਕਰੋ, ਕਮਲਜੀਤ ਨੇ ਹੁਕਮ ਦਿੱਤਾ। ਸਿਪਾਹੀਆਂ ਨੇ ਤਾਮੀਲ ਕੀਤੀ। ਫੁੱਲ ਵਰਗੇ ਮੁੰਡੇ ਨੂੰ ਅਲਫ ਨੰਗਿਆਂ ਹੀ ਚਿੱਤਣਾ ਭਾਰ ਬੈਠਦਾ ਕਰ ਦਿੱਤਾ ਗਿਆ। ਥੋੜ੍ਹਾ ਜਿਹਾ ਉਤਾਂ ਚੱਕੋ ਇਹਨੂੰ। ਕਮਲਜੀਤ ਦੇ ਹੁਕਮ ਨਾਲ ਸਿਪਾਹੀਆਂ ਨੇ ਮੁੰਡੇ ਨੂੰ ਥੋੜ੍ਹਾ ਉਤਾਂਹ ਚੱਕ ਦਿੱਤਾ। ਕਮਲਜੀਤ ਨੇ ਮੁੰਡੇ ਦੀ ਪਿੱਠ ਥੱਲੋਂ ਬੋਤਲ ਰੱਖ ਦਿੱਤੀ। ਉਹ ਜੀਤ, ਬੋਤਲ ਫੜ ਕੇ ਰੱਖ, ਜੇ ਡਿੱਗ ਪਈ ਤਾਂ ਤੇਰੇ ਦਊਂਗਾ। ਕਮਲਜੀਤ ਰਾਖਸ਼ੀ ਹਾਸਾ ਹੱਸਿਆ। ਦੋ ਜਣੇ ਇਹਦੇ ਮੋਢਿਆਂ ਤੇ ਬਹਿ ਜਾਓ ਛਾਲ ਮਾਰ ਕੇ। ਕਮਲਜੀਤ ਦਾ ਹੁਕਮ ਸੁਣ ਕੇ ਕਿਰਪਾ ਤੇ ਜੀਤ ਇਕੱਠੇ ਛਾਲਾਂ ਮਾਰ ਕੇ ਮੁੰਡੇ ਦੇ ਮੌਰਾਂ ਤੇ ਚੜ੍ਹ ਗਏ। 22 ਕੁ ਸਾਲ ਦੇ ਅੱਲੂਏ ਮੁੰਡੇ ਦੇ ਪਿੱਠ ਰਾਹੀਂ ਸਾਰੀ ਬੀਅਰ ਦੀ ਬੋਤਲ ਅੰਦਰ ਵੜ ਗਈ। ਮੁੰਡਾ ਦਰਦ ਨਾਲ ਚਾਕੂ ਵਾਂਗ ਇਕੱਠਾ ਹੋ ਗਿਆ। ਫਰਸ਼ ਉੱਤੇ ਲਹੂ ਦਾ ਛੱਪੜ ਲੱਗ ਗਿਆ। ਗਿਆਨੀ ਕਰਮ ਸਿੰਘ ਦੰਦ ਪੀਹ ਕੇ ਰਹਿ ਗਿਆ। ਮੁੰਡੇ ਦੀ ਸੱਤਿਆ ਜਵਾਬ ਦੇ ਗਈ ਸੀ। ਰਾਖਸ਼ੀ ਬਿਰਤੀ ਦੇ ਮਾਲਕ ਜ਼ਾਲਮ ਅਸਮਾਨ ਚੀਰਨ ਵਾਲਾ ਹਾਸਾ ਹੱਸ ਰਹੇ ਸਨ। ਦਰਦ ਨਾਲ ਕਰਲਾਉਂਦਾ ਮਰਲੂਕ ਇਨਸਾਨੀ ਜਿਸਮ ਨੀਮ ਬੇਹੋਸ਼ੀ ਦੀ ਹਾਲਤ ਵਿੱਚ ਪਹੁੰਚ ਚੁੱਕਾ ਸੀ। ਗਿਆਨੀ ਦੀ ਘਰਵਾਲੀ ਭਿਆਨਕ ਦ੍ਰਿਸ਼ ਨਾ ਸਹਾਰਦੀ ਹੋਈ ਬੇਹੋਸ਼ ਹੋ ਚੁੱਕੀ ਸੀ। ਉਹ ਜਿੱਤਿਆ, ਦਾਅ ਲਿਆਓ ਚੁੱਕ ਕੇ, ਇਹਦੇ ਬੰਦ-ਬੰਦ ਕੱਟੀਏ। ਕਮਲਜੀਤ ਦੇ ਜ਼ੁਲਮਾਂ ਦਾ ਹਾਲੇ ਵੀ ਅੰਤ ਨਹੀਂ ਹੋਇਆ ਸੀ। ਜੀਤਾ ਜੰਗਾਲਿਆ ਹੋਇਆ ਦਾਅ ਚੁੱਕ ਲਿਆਇਆ। ਮੁੰਡੇ ਨੇ ਆਖਰੀ ਵਾਰ ਸੀਰਮੇ ਪੀ ਜਾਣ ਵਾਲੀ ਨਿਗਾਹ ਨਾਲ ਡਿਪਟੀ ਵੱਲ ਵੇਖਿਆ। ਭੈਣ ਦਿਆ ਯਾਰਾ, ਹਲੇ ਵੀ ਕਸੂਤਾ ਵੇ ਨਾ ਕਸੂਤਾ। ਡਿਪਟੀ ਨੂੰ ਸੱਤੀ ਕਪੜੀ ਅੱਗ ਲੱਗ ਗਈ ਸੀ। ਉਸ ਨੇ ਟੇਬਲ ਤੇ ਪਈ ਬੋਤਲ ਚੁੱਕ ਕੇ ਮੂੰਹ ਨੂੰ ਲਗਾ ਲਈ। ਚੱਕੀ ਦੇ ਪੁੜ ਵਰਗਾ ਗੋਲ ਪੱਥਰ ਕਮਲਜੀਤ ਡਿਪਟੀ ਨੇ ਚੁੱਕ ਕੇ ਮੁੰਡੇ ਦੇ ਪੈਰਾਂ ਕੋਲ ਰੱਖ ਲਿਆ। ਡਿਪਟੀ ਕਮਲਜੀਤ ਨੇ ਦੋਨਾਂ ਹੱਥਾਂ ਨਾਲ ਦਾਅ ਦਾ ਭਰਪੂਰ ਵਾਰ ਮੁੰਡੇ ਦੇ ਗਿੱਟੇ ਤੇ ਕਰ ਦਿੱਤਾ। ਲਹੂ ਦੀ ਧਾਰ ਉਹਦੇ ਮੂੰਹ ਨੂੰ ਲਬੇੜ ਗਈ। ਵਿਹੜੇ ਦਾ ਫਰਸ਼ ਹੋਰ ਲਾਲ ਹੋਣ ਲੱਗ ਪਿਆ। ਖੜਾਕ! ਦੂਜੇ ਵਾਰ ਨਾਲ ਮੁੰਡੇ ਦਾ ਨੀਮ ਗੁਲਾਬੀ ਪੈਰ ਗਿੱਟੇ ਤੋਂ ਅਲੱਗ ਹੋ ਗਿਆ। ਮੁੰਡੇ ਨੇ ਅੰਤਾਂ ਦਾ ਦਰਦ ਕਸੀਸ ਕੇ ਰਾਜ ਕਰੇਗਾ ਖਾਲਸਾ ਦਾ ਨਾਅਰਾ ਚੁੱਕ ਦਿੱਤਾ। ਇਸੇ ਤਰ੍ਹਾਂ ਦੂਜਾ ਪੈਰ ਵੀ ਵੱਢਿਆ ਗਿਆ।
ਪੈਰਾਂ ਬਾਅਦ ਹੱਥਾਂ ਦੀ ਵਾਰੀ ਆਈ। ਮੁੰਡਾ ਦਰਦ ਨਾਲ ਕਰਾਹੁੰਦਾ ਹੋਇਆ ਅਤੇ ਮੁਤਾਬਕ ਵਾਹਿਗੁਰੂ ਵਾਹਿਗੁਰੂ ਦਾ ਜਾਪ ਅਤੇ ਨਾਅਰੇ ਮਾਰ ਰਿਹਾ ਸੀ। ਡਿਪਟੀ ਨੇ ਲੱਤਾਂ ਬਾਹਾਂ ਦੇ ਚਾਰ-ਚਾਰ ਟੁਕੜੇ ਕਰ ਦਿੱਤੇ। ਮੁੰਡੇ ਦਾ ਸਾਰਾ ਲਹੂ ਘਰਾਲਾ ਬਣ ਕੇ ਨੁੱਚੜ ਗਿਆ। ਡਿਪਟੀ ਦੇ ਕੱਪੜੇ ਤੇ ਹੱਥ ਖੂਨ ਨਾਲ ਲੱਥਪੱਥ ਹੋ ਗਏ। ਮੁੰਡਾ ਸਿੱਖੀ ਦਾ ਸਰਮੰਦ ਹੋ ਨਿਬੜਿਆ ਸੀ। ਉਹ ਸਰਮੰਦ ਵਾਂਗ ਆਜ਼ਾਦੀ ਦੇ ਨਾਅਰੇ ਮਾਰਦਾ ਹੋਇਆ ਸ਼ਹੀਦ ਹੋ ਗਿਆ ਤੇ ਸੱਚਮੁੱਚ ਅਣਖ ਹੱਕ ਹੋਣ ਦਾ ਸਬੂਤ ਦੇ ਗਿਆ ਉਹ। ਗਿਆਨੀ ਕਰਮ ਸਿੰਘ ਦੀਆਂ ਡਾਢਾਂ ਨਿਕਲ ਗਈਆਂ, ਪਰ ਲੱਡੂ ਦੀ ਸ਼ਹਾਦਤ ਨੇ ਉਹਨੂੰ ਆਪਣੇ ਕਾਜ ਪ੍ਰਤੀ ਹੋਰ ਵੀ ਅਡਿੱਗ ਕਰ ਦਿੱਤਾ। ਉਸ ਦੇ ਮਨ ਦੀ ਦ੍ਰਿੜਤਾ ਹੋਰ ਵੀ ਤਕੜੀ ਹੋ ਗਈ। ਹੁਣ ਲੱਡੂ ਦੇ ਟੁਕੜੇ ਕੀਤੇ ਸਰੀਰ ਨੂੰ ਪੁਲਿਸ ਵੱਲੋਂ ਬੋਰੀ ਵਿੱਚ ਪਾ ਕੇ ਰਾਜਸਥਾਨ ਫੀਡਰ ਨਹਿਰ ਵਿੱਚ ਰੋੜ੍ਹ ਦਿੱਤਾ ਗਿਆ। 18ਵੀਂ ਸਦੀ ਦੇ ਭਾਈ ਮਨੀ ਸਿੰਘ ਸ਼ਹੀਦ ਦਾ ਇਤਿਹਾਸ ਸਮੇਂ ਦੁਆਰਾ ਫੇਰ ਦੁਹਰਾਇਆ ਜਾ ਚੁੱਕਾ ਸੀ। ਲੱਡੂ ਤੋਂ ਬਾਅਦ ਹੁਣ ਗਿਆਨੀ ਕਰਮ ਸਿੰਘ ਦੇ ਇਸ਼ਕ ਨੂੰ ਪਰਖ ਦੀ ਘੜੀ ਪੈਣ ਵਾਲੀ ਸੀ। ਆਥਣੇ 6 ਵਜੇ ਤੱਕ ਜੱਲਾਦ ਟੋਲੇ ਲੱਡੂ ਨੂੰ ਨਹਿਰ ਵਿੱਚ ਰੋੜ੍ਹਨ ਤੋਂ ਬਾਅਦ ਗਿਆਨੀ ਕਰਮ ਸਿੰਘ ਦੀ ਇੰਟੈਰੋਗੇਸ਼ਨ ਲਈ ਮੁੜ ਵਿਹਲੇ ਹੋ ਚੁੱਕੇ ਸਨ। ਸ਼ਾਮ ਦਾ ਸੂਰਜ ਅਸਤ ਹੋਣ ਨੂੰ ਦੌੜ ਰਿਹਾ ਸੀ। ਕਾਲੀ ਬੋਲੀ ਰਾਤ ਆਪਣੇ ਪੈਰ ਪਸਾਰ ਰਹੀ ਸੀ। ਕਰਮ ਸਿੰਘ ਕੁੱਟੇ ਹੱਡਾਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਵਾਰ-ਵਾਰ ਅਸਫਲਤਾ ਹੀ ਪੱਲੇ ਪੈ ਰਹੀ ਸੀ ਉਹਦੇ। ਉਹਦੀਆਂ ਅੱਖਾਂ ਮੂਹਰੇ ਲੱਡੂ ਦੀ ਸ਼ਹਾਦਤ ਦੇ ਪਲ ਵਾਰ-ਵਾਰ ਘੁੰਮ ਰਹੇ ਸਨ। ਧੰਨ ਗੁਰੂ, ਧੰਨ ਗੁਰੂ ਦੇ ਸਿੱਖ, ਇਹ ਤਾਂ ਕੋਈ 18ਵੀਂ ਸਦੀ ਦੀ ਰੂਹ ਸੀ। ਵਾਹਿਗੁਰੂ ਦਇਆ ਰੱਖੀਂ, ਸਤਿਗੁਰ ਤੇਰੇ ਬਾਣੇ ਨੂੰ ਦਾਗ ਨਾ ਲੱਗੇ। ਉਸਨੇ ਅੰਤਰ ਆਤਮੇ ਅਰਦਾਸ ਕੀਤੀ। ਰਾਖਸ਼ੀ ਟੋਲਾ 8 ਕੁ ਵਜੇ ਨੂੰ ਉਹਦੇ ਸਿਰ ਤੇ ਦੁਬਾਰਾ ਆਣ ਖੜ੍ਹਾ ਹੋਇਆ। ਉਹਦੀ ਘਰਵਾਲੀ ਨੂੰ ਹਵਾਲਾਤ ਵਿੱਚ ਬੰਦ ਕਰ ਦਿੱਤਾ ਗਿਆ ਸੀ। ਚੱਲ ਵੀ ਮੋਰਾ, ਹੁਣ ਤੇਰੀ ਵਾਰੀ ਐ ਵੱਖਰਾ ਰਾਜ ਲੈਣ ਦੀ। ਐਸਐਸਪੀ ਕੌੜ ਤੁਮਾ ਸ਼ਰਾਬ ਦੇ ਨਸ਼ੇ ਵਿੱਚ ਟੁੰਨ ਸੀ। ਉਹਦੇ ਪੈਰ ਧਰਤੀ ਉੱਤੇ ਨਹੀਂ ਲੱਗ ਰਹੇ ਸਨ। ਡਿਪਟੀ ਕੰਵਰਜੀਤ ਹੋਰੀਂ ਵੀ ਲੜਖੜਾਉਂਦੀ ਸਥਿਤੀ ਵਿੱਚ ਪਹੁੰਚ ਚੁੱਕੇ ਸਨ। ਗਿਆਨੀ ਕਰਮ ਸਿੰਘ ਮਨੋ-ਮਨੀ ਪਹਿਲਾਂ ਹੀ ਤਿਆਰ ਸੀਗਾ। ਕੋਈ ਨਾ ਜ਼ਾਲਮੋ, ਵਾਰੀਆਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਰੱਬ ਕੋਈ ਕੁੱਤਾ ਨਹੀਂ ਵੀ ਝੱਟ ਦੇਣੇ ਲੱਤ ਫੜ ਲੂਗਾ। ਸਾਨੂੰ ਸਾਡੀਆਂ ਵਾਰੀਆਂ ਦੀ ਕੋਈ ਪਰਵਾਹ ਨਹੀਂ, ਕਿਉਂਕਿ ਅਸੀਂ ਆਜ਼ਾਦੀ ਦੀ ਜੰਗ ਲੜ ਰਹੇ ਹਾਂ। ਪਰ ਜਦੋਂ ਤੁਹਾਡੀ ਵਾਰੀ ਆਉਣੀ ਹੈ ਉਦੋਂ ਚੀਕਾਂ ਨਾ ਮਾਰਿਓ। ਲੇਖਾ ਰਾਮ ਮੰਗਸਈਆ ਬੈਠਾ ਕੱਢ ਵਹੀ। ਗਿਆਨੀ ਕਰਮ ਸਿੰਘ ਦੇ ਬੋਲਾਂ ਵਿੱਚ ਅਣਖੀ ਗੜਕ ਕਾਇਮ ਸੀ। ਸ਼ੇਰ ਬੁੜ੍ਹਾ ਹੋ ਗਿਆ ਪਰ ਲਲਕਾਰੇ ਮਾਰਨ ਦੀ ਆਦਤ ਨਹੀਂ ਗਈ। ਤੂੰ ਬੰਦਾ ਬਣ ਕੇ ਚੌਹਾਂ ਵਿੱਚੋਂ ਇੱਕ ਨੂੰ ਫੜਾ ਦੇ, ਨਹੀਂ ਤਾਂ ਤੈਨੂੰ ਵੀ ਰੋੜ੍ਹ ਛੱਡਣਾ ਈ। ਕਮਲਜੀਤ ਡਿਪਟੀ ਨੇ ਕਰਮ ਸਿੰਘ ਦੇ ਖਿਲਰੇ ਕੇਸਾਂ ਨੂੰ ਵਲੇਟਾ ਮਾਰਿਆ। ਗਿਆਨੀ ਕਰਮ ਸਿੰਘ ਨੇ ਚੁੱਪ ਸਾਧ ਲਈ। ਉਹ ਜ਼ਾਲਮਾਂ ਮੂਹਰੇ ਚੀਕਣਾ ਵੀ ਸਿੱਖੀ ਦੀ ਹਤਕ ਸਮਝਣ ਲੱਗ ਪਿਆ ਸੀ। ਇਹਨਾਂ ਨੂੰ ਵੀ ਪਤਾ ਲੱਗੇ ਵੀ ਸਿੰਘ ਕਿਹੜੀ ਮਿੱਟੀ ਦੇ ਬਣੇ ਹੁੰਦੇ ਨੇ, ਉਹਨੇ ਮਨ ਹੀ ਮਨ ਸੋਚਿਆ। ਉਹਦਾ ਸਰੀਰ ਤਾਂ ਸਾਰੇ ਦਾ ਸਾਰਾ ਪਹਿਲਾਂ ਹੀ ਪਿੰਜਿਆ ਪਿਆ ਸੀ। ਪਾੜੋ ਇਹਦੇ ਚੱਡੇ ਫਿਰ, ਕਰੋ ਚੌੜ ਚਪਟ, ਫੇਰ ਪਤਾ ਲੱਗੂ ਵੀ ਕਿਹੜੇ ਭਾਅ ਵਿਕਦੀ ਹੈ। ਕੌੜ ਤੁਮੇ ਨੇ ਹੁਕਮ ਦਿੱਤਾ। ਡਿਪਟੀ ਕਮਲਜੀਤ ਨੇ ਗਿਆਨੀ ਨੂੰ ਧਰਤੀ ਤੇ ਬੈਠਦਾ ਕਰ ਦਿੱਤਾ। ਹੱਥ ਉਸ ਦੇ ਪਹਿਲਾਂ ਹੀ ਪਿੱਛੇ ਨੁੜੇ ਹੋਏ ਸਨ। ਕੇਸਾਂ ਤੋਂ ਫੜ ਕੇ ਕੰਡ ਵਿੱਚ ਗੋਡਾ ਮਾਰ ਕੇ ਗਿਆਨੀ ਨੂੰ 90 ਦੇ ਕੋਣ ਤੇ ਕਰ ਲਿਆ ਗਿਆ। ਜੀਤ ਸਿੰਘ ਤੇ ਕਿਰਪਾ ਰਾਮ ਫੇਰ ਹਾਜ਼ਰ ਸਨ। ਗਰਗ ਕੋਲ ਖੜ੍ਹਾ ਮੁਸਕੜੀਏ ਹੱਸ ਰਿਹਾ ਸੀ। ਓਏ, ਜਦੋਂ ਮੈਂ ਡੰਡਾ ਤਾਂਹ ਨੂੰ ਚੱਕਾਂ ਤੁਸੀਂ ਸ਼ੁਰੂ ਕਰ ਦਿਓ, ਜਦੋਂ ਥੱਲੇ ਨੂੰ ਕਰਾਂ ਉਦੋਂ ਰੁਕ ਜਾਇਓ, ਪਰ ਢਿੱਲਾ ਨਹੀਂ ਛੱਡਣਾ। ਕੌੜ ਤੁਮੇ ਨੇ ਨਾਦਰਸ਼ਾਹੀ ਹੁਕਮ ਜਾਰੀ ਕੀਤਾ। ਡੰਡਾ ਉਤਾਂਹ ਨੂੰ ਹਿੱਲਣ ਸਾਰ ਕਿਰਪੇ ਤੇ ਜੀਤੇ ਨੇ ਗਿਆਨੀ ਕਰਮ ਸਿੰਘ ਦੀਆਂ ਲੱਤਾਂ ਉਲਟ ਦਿਸ਼ਾਵਾਂ ਵੱਲ ਨੂੰ ਖਿੱਚਣੀਆਂ ਸ਼ੁਰੂ ਕਰ ਦਿੱਤੀਆਂ। ਭਾਵੇਂ ਕਿ ਗਿਆਨੀ ਨੇ ਹਜ਼ਾਰਾਂ ਬਿੱਛੂਆਂ ਦੇ ਡੰਗ ਵੱਜਣ ਵਰਗੀਆਂ ਚੀਸਾਂ ਦੰਦ ਨਪੀੜ ਕੇ ਜਰਨ ਦੀ ਕੋਸ਼ਿਸ਼ ਕੀਤੀ, ਪਰ ਆਖਰ ਨੂੰ ਮਨੁੱਖੀ ਸਰੀਰ ਕਿੰਨਾ ਕੁ ਸਹਿੰਦਾ।
ਗਿਆਨੀ ਦੀਆਂ ਲੱਤਾਂ 180 ਡਿਗਰੀ ਦੇ ਕੋਣ ਵਾਂਗ ਬਿਲਕੁਲ ਫੈਲਾ ਦਿੱਤੀਆਂ ਗਈਆਂ। ਕੌਰ ਤੁਮੇ ਨੇ ਡੰਡਾ ਹੇਠਾਂ ਕਰ ਲਿਆ, ਸਿਪਾਹੀ ਥਾਂ ਰੁਕ ਗਏ। ਹਾਂ ਬਈ, ਦੰਨਾ ਜਥੇਦਾਰ ਨੂੰ ਕਿ ਹੋਰ ਅੱਗੇ ਚੱਲੀਏ? ਕੌਰ ਤੁੰਬਾ ਫਿਲਮੀ ਅੰਦਾਜ਼ ਵਿੱਚ ਬੋਲਿਆ। ਵਾਹਿਗੁਰੂ। ਗਿਆਨੀ ਕਰਮ ਸਿੰਘ ਦੀ ਸੁਰਤੀ ਕਿਸੇ ਹੋਰ ਮੰਡਲ ਵੱਲ ਲੱਗ ਚੁੱਕੀ ਸੀ। ਨਾ ਵਾਹਿਗੁਰੂ ਤੈਨੂੰ ਛੁਡਾ ਦੂਗਾ, ਭੈਣ ਦਿਆ ਖਸਮਾ, ਸਿੱਧਾ ਹੋ ਕੇ ਪਤੰਦਰ ਦੀ ਗੱਲ ਦਾ ਜਵਾਬ ਦੇ। ਗਰਗ ਖਿੱਚ ਕੇ ਹੱਥੀਂ ਡਾਂਗ ਫੜ ਕੇ ਗਿਆਨੀ ਦੀਆਂ ਤਲੀਆਂ ਕੁੱਟਣ ਲੱਗ ਪਿਆ। ਐ ਕਿੱਥੇ, ਪੂਰੇ ਪੜ੍ਹੇ ਹੋਏ ਨੇ, ਕਾਹਨੂੰ ਮੰਨਦੇ ਨੇ, ਅੱਗੇ ਚੱਲੋ, ਖਿੱਚਣਾ ਨਹੀਂ ਸਰਕਣਾ ਸਿਰਫ। ਕੌਰ ਤੁਮੇ ਨੇ ਡੰਡਾ ਫੇਰ ਹਿਲਾਇਆ। ਗਿਆਨੀ ਨੂੰ ਜਾਪਿਆ ਜਿਵੇਂ ਲੱਤਾਂ ਦੀਆਂ ਸੰਨਾਂ ਵਿਚਾਲੇ ਆਰੀ ਵਾਢੀ ਪਾ ਰਹੀ ਹੋਵੇ। ਹੇ ਵਾਹਿਗੁਰੂ, ਗਿਆਨੀ ਨੇ ਵਾਹਿਗੁਰੂ ਦੀ ਟੇਰ ਲਗਾਈ। ਕੋਲ ਖੜੇ ਦੀਨ ਦਿਆਲ ਨੇ ਰਾਈਫਲ ਦਾ ਬੱਟ ਧੈ ਕਰਦਾ ਗਿਆਨੀ ਦੇ ਸਿਰ ਵਿੱਚ ਮਾਰ ਸੁੱਟਿਆ। ਸਿਰ ਵਿੱਚੋਂ ਲਹੂ ਦੀਆਂ ਧਾਰਾਂ ਛੁੱਟ ਪਈਆਂ। ਗਿਆਨੀ ਦੀ ਸਾਰੀ ਦਾੜ੍ਹੀ ਲਹੂ ਨਾਲ ਗੜੁੱਚ ਹੋ ਗਈ। ਕੌੜ ਤੁਮਾ ਅੱਗੇ ਹੋਰ ਅੱਗੇ ਕਹਿੰਦਾ ਰਿਹਾ। ਗਿਆਨੀ ਵਾਹਿਗੁਰੂ ਦੀ ਟੇਰ ਲਗਾਉਂਦਾ ਰਿਹਾ। ਇਹ ਸਿਲਸਿਲਾ ਅੱਧੀ ਰਾਤ ਤੱਕ ਚੱਲਦਾ ਰਿਹਾ। ਗਿਆਨੀ ਦੀ ਅਰਧਾਂਗਨੀ ਤਸ਼ੱਦਦ ਸਹਾਰ ਰਹੇ ਆਪਣੇ ਜੀਵਨ ਸਾਥੀ ਲਈ ਅਰਦਾਸ ਕਰਦੀ ਰਹੀ। ਜ਼ਾਲਮਾਂ ਨੇ ਕੰਨਾਂ ਤੇ ਚੁੰਡੀਆਂ ਲਗਾ ਕੇ, ਕਰੰਟ ਲਗਾ ਕੇ ਕਰਮ ਸਿੰਘ ਨੂੰ ਅਧਮੋਇਆ ਕਰ ਦਿੱਤਾ। ਹਾਂ ਦੱਸ ਫਿਰ ਕੀ ਖਿਆਲ ਹੈ? ਨੀਮ ਬੇਹੋਸ਼ ਪਏ ਸੂਰਬੀਰ ਕੋਲੋਂ ਬਾਜੀ ਹਾਰਦਾ ਜਾ ਰਿਹਾ ਕੌੜ ਤੁਮਾ ਫੇਰ ਘੁਰਕਿਆ। ਗਿਆਨੀ ਜੀ ਨੇ ਬਹੁਤ ਹੀ ਸਹਿਜ ਨਾਲ ਅੱਖਾਂ ਖੋਲੀਆਂ। ਉਹਦੇ ਨੇਤਰਾਂ ਵਿੱਚੋਂ ਕਿਸੇ ਅਗੰਮੀ ਨੂਰ ਨੇ ਕੌੜ ਤੁਮੇ ਵੱਲ ਵੇਖਿਆ। ਬੜੀ ਮੁਸ਼ਕਲ ਨਾਲ ਉਹਦੇ ਬੋਲ ਹਿੱਲੇ ਵੀ ਵਾਹਿਗੁਰੂ। ਇੱਕ ਲੰਬੀ ਲਾਟ ਵਰਗੀ ਦਹਾੜ ਫਿਜ਼ਾ ਨੂੰ ਚੀਰਦੀ ਹੋਈ ਧੁਰ ਅਸਮਾਨ ਵੱਲ ਨੂੰ ਚੜ੍ਹ ਗਈ। ਜੇ ਨਹੀਂ ਮਿੰਦਾ ਤਾਂ ਵਿਚਾਲਿਓਂ ਪਾੜ ਸੁੱਟੋ ਮੇਰੇ ਸਾਲੇ ਨੂੰ, ਜਿੱਥੇ ਬਾਕੀ ਦੇ ਭੁਗਤਾਂਗੇ ਇਹ ਵੀ ਸਹੀ। ਕੌੜ ਤੁਮੇ ਨੇ ਆਖਰੀ ਹੁਕਮ ਝਾੜ ਦਿੱਤਾ ਤੇ ਨਸ਼ਾ ਪੂਰਾ ਕਰਨ ਲਈ ਮੇਜ਼ ਤੇ ਪਈ ਅੱਧੀ ਬੋਤਲ ਮੂੰਹ ਨੂੰ ਲਗਾ ਕੇ ਗਟਾਗਟ ਕਰਕੇ ਪੀ ਗਿਆ ਉਹ। ਸਿਪਾਹੀ ਗਿਆਨੀ ਉੱਤੇ ਭੁੱਖੇ ਗਿਰਝਾਂ ਵਾਂਗ ਟੁੱਟ ਕੇ ਪੈ ਗਏ। ਗਿਆਨੀ ਕਰਮ ਸਿੰਘ ਦੇ ਪਵਿੱਤਰ ਲਹੂ ਨੇ ਵਿਹੜੇ ਵਿੱਚ ਤਲਾਬ ਲਗਾ ਦਿੱਤਾ। ਉਹਦੀ ਰੂਹ ਦੂਰ ਅਰਸ਼ਾਂ ਨੂੰ ਉਡਾਰੀ ਮਾਰ ਗਈ। ਰਾਤ ਅੱਧਿਓਂ ਵੱਧ ਗੁਜ਼ਰ ਚੁੱਕੀ ਸੀ। ਕਾਂ ਹੱਸਦੇ ਰਹੇ ਤੇ ਹੰਸ ਮਰਦਾ ਹੋਇਆ ਵੀ ਗਾਉਂਦਾ ਰਿਹਾ। ਟਾਈਮ ਕਿੰਨਾ ਹੋ ਗਿਆ ਕੰਵਲ? ਕੌੜ ਤੁਮੇ ਨੇ ਡਿਪਟੀ ਨੂੰ ਪੁੱਛਿਆ। 2 ਵੱਜ ਗਏ ਜਨਾਬ, ਉੱਤਰ ਮਿਲਿਆ। ਚਲੋ ਫਿਰ ਸਮੇਟੋ ਸਾਲੇ ਨੂੰ, ਸੁੱਟੋ ਨਹਿਰ 'ਚ। ਸਵੇਰ ਹੋਣ ਤੋਂ ਪਹਿਲਾਂ ਮੁੱਦਾ ਖਤਮ, ਕੌੜ ਤੁਮੇ ਨੇ ਹੁਕਮ ਦਿੱਤਾ। ਗਿਆਨੀ ਕਰਮ ਸਿੰਘ ਦੀ ਲਾਸ਼ ਨੂੰ ਬੋਰੀ ਵਿੱਚ ਪਾ ਕੇ ਜਿਪਸੀ ਵਿੱਚ ਸੁੱਟ ਕੇ ਨਹਿਰ ਵੱਲ ਨੂੰ ਸਾਰੀ ਪੁਲਿਸ ਪਾਰਟੀ ਰਵਾਨਾ ਹੋ ਗਈ। ਕੰਮ ਨਿਬੇੜ ਕੇ ਸਾਰਾ ਰਾਖਸ਼ ਟੋਲਾ ਘੂਕ ਸੌਂ ਗਿਆ, ਜਿਵੇਂ ਕੋਈ ਮਨੁੱਖ ਨਹੀਂ ਜਾਨਵਰ ਮਰਿਆ ਹੋਵੇ। ਸਵੇਰ ਹੁੰਦੇ ਸਾਰੇ ਪਿੰਡ ਦੀ ਪੰਚਾਇਤ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੇ ਪੁਲਿਸ ਲਾਈਨ ਨੂੰ ਘੇਰ ਲਿਆ। ਕੌੜ ਤੁਮਾ ਤੇ ਗਰਗ ਪਾਰਟੀ ਰਾਤ ਦੀ ਥੱਕੀ ਹੋਣ ਕਰਕੇ 7 ਵਜੇ ਤੱਕ ਘੁਰਾੜੇ ਮਾਰ ਰਹੀ ਸੀ। ਉਹ ਜਨਾਬ ਉੱਠੋ ਜਨਾਬ, ਹੋ ਤੱਕ ਹੇਠ ਦੀ ਹੇਠ ਲੋਕਾਂ ਦੀ ਤੁਰੀ ਆਉਂਦੀ ਐ। ਸਿਪਾਹੀ ਜੀਤ ਸਿੰਘ ਨੇ ਧੂੰ ਧੂੰ ਕਰਦੇ ਹੱਥ ਮਾਰਦਿਆਂ ਬੂਹਾ ਖੜਕਾਇਆ। ਓਏ ਕਿਉਂ ਭੈਣ ਦੇਣਿਆ, ਕਿਹੜੀ ਬਿੱਜ ਪੈ ਗਈ, ਸਵੇਰੇ ਸਵੇਰੇ ਬੂਹਾ ਭੰਨਣ ਡੇ ਆ? ਡਿਪਟੀ ਕੰਵਰਜੀਤ ਸਿੰਘ ਉਹਨੂੰ ਟੁੱਟ ਕੇ ਪੈ ਗਿਆ। ਜਨਾਬ ਬਿੱਜ ਵਰਗੀ ਬਿੱਜ, ਅਗਲਿਆਂ ਨੇ ਚੱਕਾ ਜਾਮ ਕੀਤਾ ਪਿਆ। ਜੀਤੇ ਦਾ ਸਾਹ ਵਿੱਚ ਸਾਹ ਨਹੀਂ ਰਲ ਰਿਹਾ ਸੀ। ਸਾਰੀ ਪੁਲਿਸ ਪਾਰਟੀ ਤਿਆਰ ਹੋ ਕੇ ਬਾਹਰ ਨਿਕਲੀ ਤਾਂ ਸੱਚਮੁੱਚ ਹੀ ਲੋਕਾਂ ਦੇ ਵੱਡੇ ਇਕੱਠ ਨੂੰ ਦੇਖ ਕੇ ਐਸਐਸਪੀ ਕੌੜ ਤੁਮੇ ਸਮੇਤ ਗਰਗ ਦੇ ਹੋਸ਼ ਹਵਾਸ ਉੱਡ ਗਏ। ਸਰਦਾਰ ਸਿੰਘ ਜੀ, ਕਹਾਣੀ ਤਾਂ ਗੜਬੜ ਹੋ ਗਈ। ਐਉਂ ਕਰਿਓ, ਗਿਆਨੀ ਨੂੰ ਹਥਿਆਰਾਂ ਦੀ ਬਰਾਮਦਗੀ ਵੇਲੇ ਭਗੌੜਾ ਦਿਖਾ ਦਿਓ ਤੇ ਉਹਦੀ ਘਰਵਾਲੀ ਨੂੰ ਛੱਡ ਦਿਓ, ਮੈਂ ਹੋਰ ਕੰਮ ਵੀ ਨਿਬੇੜਨੇ ਨੇ।
ਗਰਗ ਕੌੜ ਤੁਮੇ ਨੂੰ ਆਪਣੀ ਯੋਗ ਸਲਾਹ ਦੇ ਕੇ ਪਿਛਲੇ ਦਰਵਾਜ਼ੇ ਥਾਣੀ ਜਿਪਸੀ ਤੇ ਚੜ੍ਹ ਕੇ ਬਠਿੰਡੇ ਵੱਲੋਂ ਖਿਸਕਦਾ ਬਣਿਆ। ਇੱਧਰ ਬਾਹਰ ਲੋਕਾਂ ਨੇ ਮੁਰਦਾਬਾਦ ਕੌੜ ਤੁਮਾ ਮੁਰਦਾਬਾਦ ਦੇ ਨਾਅਰਿਆਂ ਨਾਲ ਅਸਮਾਨ ਸਿਰ ਉੱਤੇ ਚੁੱਕਣਾ ਲਿਆ ਹੋਇਆ ਸੀ। ਕੌੜ ਤੁਮੇ ਨੇ ਮੋਤਬਰ ਸੱਜਣਾਂ ਨੂੰ ਦਫ਼ਤਰ ਵਿੱਚ ਸੱਦ ਲਿਆ। ਦੇਖੋ ਵੀਰੋ, ਜੋ ਹੋਇਆ ਸੋ ਹੋਇਆ। ਅਸਲ ਵਿੱਚ ਰਾਤੀਂ ਅਸੀਂ ਉਸ ਨੂੰ ਹਥਿਆਰ ਬਰਾਮਦ ਕਰਨ ਲਈ ਲੈ ਕੇ ਜਾ ਰਹੇ ਸੀ। ਰਾਹ ਵਿੱਚ ਮੁੰਡਿਆਂ ਨੇ ਹਮਲਾ ਕਰ ਦਿੱਤਾ ਤੇ ਉਹ ਭਗੌੜਾ ਹੋ ਗਿਆ। ਕੌੜ ਤੁਮੇ ਨੇ ਕਹਾਣੀ ਸੁਣਾਈ। ਲੋਕਾਂ ਦੇ ਗਲੇ ਹੇਠਾਂ ਕਹਾਣੀ ਦਾ ਉਤਰਨਾ ਸੌਖਾ ਨਹੀਂ ਸੀਗਾ, ਪਰ ਕੌਣ ਕਹਿੰਦਾ ਵੀ ਰਾਣੀ ਅੱਗਾ ਢੱਕ। ਪੰਚਾਇਤ ਬੇਇੱਜ਼ਤੀ ਤੋਂ ਡਰਦੀ ਮਾਰੀ ਚੁੱਪ ਵੱਟ ਗਈ। ਜਨਾਬ ਫੋਨ ਆਇਆ ਜੀ, ਤੁਹਾਨੂੰ ਸੱਦਿਆ। ਕੋਈ ਭਾਰੀ ਜਿਹੀ ਆਵਾਜ਼ ਵਾਲਾ ਬੋਲਦਾ, ਕਹਿੰਦਾ ਵੀ ਸਾਹਿਬ ਨਾਲ ਗੱਲ ਕਰਨੀ ਹੈ। ਸਿਪਾਹੀ ਜੀਤ ਸਿੰਘ ਨੇ ਸੁਨੇਹਾ ਦਿੱਤਾ ਤਾਂ ਕੌੜ ਤੁਮਾ ਉਹਦੇ ਨਾਲ ਫੋਨ ਟੇਬਲ ਵੱਲ ਨੂੰ ਹੋ ਤੁਰਿਆ। ਹੈਲੋ, ਕੌਣ? ਉਸਨੇ ਰਿਸੀਵਰ ਚੁੱਕਿਆ ਤਾਂ ਅੱਗੋਂ ਭਰਵੀਂ ਆਵਾਜ਼ ਨੇ ਉਸ ਦਾ ਸਵਾਗਤ ਕੀਤਾ। ਤੇਰਾ ਪਿਓ ਮਾਧਾ ਸਿੰਘ ਬੋਲਣ ਡਿਆ ਵਾਂ। ਸਾਡਾ ਬੰਦਾ ਫੜ ਕੇ ਲਿਆਂਦਾ ਤੈਂ, ਉਹਦੀ ਸਿੰਘਣੀ ਵੀ 2 ਘੰਟਿਆਂ ਦੇ ਵਿੱਚ ਵਿੱਚ ਸਹੀ ਸਲਾਮਤ ਬੰਦਾ ਘਰ ਪਹੁੰਚਦਾ ਕਰ ਦੇ ਦੋਹਾਂ ਜੀਆਂ ਨੂੰ। ਮਲੋਟ ਤੇਰਾ ਮੁੰਡਾ ਪੜ੍ਹਦਾ ਹੈ, ਉਹਦੀ ਆਵਾਜ਼ ਸੁਣ ਲੈ, ਸਾਡੇ ਕਬਜ਼ੇ 'ਚ ਹੈ, ਜੇ ਸਾਡਾ ਕੰਮ ਨਾ ਕੀਤਾ ਤਾਂ ਇਹਦਾ ਕੰਮ ਕਰ ਦਾਂਗੇ। ਹੈਲੋ ਬੇਟਾ ਪ੍ਰੀਤ, ਹੈਲੋ। ਕੌੜ ਤੁਮੇ ਦੇ ਹਵਾਸ ਉੱਡ ਗਏ, ਫੋਨ ਵਿੱਚ ਹੀ ਕੱਟਿਆ ਜਾ ਚੁੱਕਿਆ ਸੀ। ਜੀਤ, ਬੀਬੀ ਨੂੰ ਲਿਆਓ। ਕੌੜ ਤੁਮੇ ਨੇ ਲੱਤਾਂ ਘੜੀਸਦਿਆਂ ਕੁਰਸੀ ਆਣ ਮੱਲੀ। ਗਿਆਨੀ ਕਰਮ ਸਿੰਘ ਦੀ ਥਾਵੇਂ ਹੁਣ ਕਿਹਨੂੰ ਦਵਾਂ? ਉਹ ਦੁਬਿਧਾ ਵਿੱਚ ਫਸਿਆ ਪਿਆ ਸੀ। ਉਸ ਨਿਹੰਗ ਦਾ ਤਾਂ ਸੁਭਾਅ ਹੀ ਬੜਾ ਭੈੜਾ ਹੈ, ਕੋਈ ਹੋਰ ਹੁੰਦਾ ਤਾਂ ਮਿਹਨਤ ਸ਼ਿਹਨਤ ਕਰ ਹੀ ਲੈਂਦੇ। ਉਹ ਸੋਚਾਂ ਦੀਆਂ ਘੁੰਮਣ ਘੇਰੀਆਂ ਵਿੱਚ ਫਸਿਆ ਪਿਆ ਸੀ। ਸ਼ਾਹ ਬਹਾਦਰ ਬੀਬੀ ਜੀ ਹਾਜ਼ਰ ਨੇ। ਜੀਤੇ ਸਿਪਾਹੀ ਨੇ ਸੱਟਾਂ ਮਾਰੀ ਔਰਤ ਨੂੰ ਲਿਆ ਕੇ ਖੜ੍ਹਾ ਕੀਤਾ। ਬੀਬੀ ਦੀਆਂ ਅੱਖਾਂ ਵਿੱਚੋਂ ਤ੍ਰਿਪ ਤ੍ਰਿਪ ਅੱਥਰੂ ਡਿੱਗ ਰਹੇ ਸਨ। ਮੈਥੋਂ ਬੜੀ ਵੱਡੀ ਖਨਾਮੀ ਹੋ ਗਈ ਜੀ। ਮੈਂ ਕਰਾੜ ਦੇ ਆਖੇ ਲੱਗ ਕੇ ਬੀਬੀ ਜੀ ਨੂੰ ਲੈ ਆਇਆ। ਮੇਰੀ ਭੈਣ, ਉਹਨਾਂ ਨੇ ਮੇਰਾ ਨਿਆਣਾ ਚੁੱਕਿਆ ਹੋਇਆ। ਹਾੜਾ ਰੱਬ ਦੇ ਵਾਸਤੇ ਬੱਚੇ ਨੂੰ ਬਚਾਓ। ਮੈਂ ਪਾਪੀ, ਮੈਂ ਦੋਸ਼ੀ, ਮੈਨੂੰ ਸਜ਼ਾ ਦੇਵੋ, ਮੈਂ ਸਹਾਂਗਾ, ਪਰ ਮੇਰੇ ਬੱਚੇ ਦੀ ਜਾਨ ਬਖਸ਼ੀ ਕਰਵਾ ਦੇਵੋ। ਕੌਰ ਤੁੰਬੇ ਦਾ ਹੰਕਾਰ ਕਾਫਰ ਹੋ ਚੁੱਕਾ ਸੀ। ਉਹ ਸ਼ੀਂਹ ਤੋਂ ਬਿੱਲੀ ਬਣਿਆ ਪਿਆ ਪੰਚਾਇਤ ਦੀਆਂ ਤੇ ਬੀਬੀ ਦੀਆਂ ਮਿੰਨਤਾਂ ਕਰ ਰਿਹਾ ਸੀ। ਚਲੋ ਭਾਈ, ਜੋ ਹੋਣਾ ਸੀ ਹੋ ਗਿਆ, ਆਪਾਂ ਚੱਲੀਏ, ਰੱਬ ਦੀ ਮਰਜ਼ੀ। ਸਰਪੰਚ ਕਹਾਣੀ ਦੀ ਅਸਲੀਅਤ ਨੂੰ ਸਮਝਦਾ ਸੀ। ਪੰਚਾਇਤ ਗਿਆਨੀ ਦੀ ਸਿੰਘਣੀ ਨੂੰ ਲੈ ਕੇ ਵਾਪਸ ਪਰਤ ਆਈ। ਸਿੰਘਾਂ ਨੇ ਇਨਸਾਨੀ ਨਾਤੇ ਮੁੰਡਾ ਛੱਡ ਦਿੱਤਾ। ਅਗਲੇ ਦਿਨ ਅਖਬਾਰਾਂ ਵਿੱਚ ਗਿਆਨੀ ਕਰਮ ਸਿੰਘ ਦੇ ਭਗੌੜੇ ਹੋਣ ਦੀਆਂ ਖਬਰਾਂ ਸੁਰਖੀਆਂ ਵਿੱਚ ਲੱਗ ਗਈਆਂ। ਲੋਕਾਂ ਵਿੱਚ ਤੇ ਜਥੇਬੰਦੀ ਵਿੱਚ ਗਿਆਨੀ ਕਰਮ ਸਿੰਘ ਨੂੰ ਖਤਮ ਕਰ ਦੇਣ ਦੀ ਕਹਾਣੀ ਗੁੱਝੀ ਨਾ ਰਹੀ। ਥੋੜ੍ਹੇ ਦਿਨਾਂ ਬਾਅਦ ਮਾਨ ਸਿੰਘ ਵਾਲੇ ਗਰਗ ਦੀ ਪੁਲਿਸ ਪਾਰਟੀ ਨੇ ਰੇਡ ਕੀਤੀ, ਪਰ ਮਲਕੀਤ ਹੱਥ ਨਾ ਆਇਆ ਉਹਨਾਂ ਦੇ। ਉਸ ਨੇ ਸੁਰਿੰਦਰ ਕੌਰ ਤੇ ਘਰਦਿਆਂ ਹੋਰ ਜੀਆਂ ਤੋਂ ਪੁੱਛ ਪੜਤਾਲ ਕੀਤੀ, ਪਰ ਉਹਨਾਂ ਨੂੰ ਕੁਝ ਪਤਾ ਹੁੰਦਾ ਫੇਰ ਹੀ ਦੱਸਦੇ। ਮਲਕੀਤ ਤਾਂ ਮੁੰਗਲੇ ਵਾਲੇ ਕਾਂਡ ਵੇਲੇ ਦਾ ਹੀ ਘਰ ਤੋਂ ਵਾਪਸ ਨਹੀਂ ਸੀ ਆਇਆ। ਕਿੱਥੇ ਆ ਮਾਤਾ ਤੇਰਾ ਸ਼ੇਰ? ਗਰਗ ਨੇ ਮਾਤਾ ਤੋਂ ਪੁੱਛ ਪੜਤਾਲ ਕੀਤੀ। ਪੁੱਤ, ਉਹ ਤਾਂ ਸਾਧ ਹੈ ਨਿਰਾ। ਮਾਤਾ ਨੇ ਕੰਬਦੀ ਆਵਾਜ਼ ਨਾਲ ਹੱਥ ਜੋੜੇ। ਮਾਤਾ, ਤੈਨੂੰ ਕੀ ਪਤਾ ਡੱਡਾਂ ਕਿਹੜੇ ਵੇਲੇ ਪਾਣੀ ਪੀਂਦੀਆਂ ਨੇ? ਤੇਰਾ ਸਾਧ ਦਿਨੇ ਸਾਧਗਿਰੀ, ਰਾਤਾਂ ਨੂੰ ਡਾਕੇ। ਪੇਸ਼ ਕਰਾ ਦਿਓ ਉਹਨਾਂ ਨੂੰ, ਨਹੀਂ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਣਾ। ਗਰਗ ਕੁੜ੍ਹਦਾ ਹੋਇਆ ਵਾਪਸ ਮੁੜ ਗਿਆ। ਬਸ ਫੇਰ ਤਾਂ ਪੁਲਿਸ ਦੀ ਚਲੋ ਚੱਲ ਹੀ ਹੁੰਦੀ ਰਹੀ। ਕਦੇ ਬਠਿੰਡੇ ਵਾਲੇ, ਕਦੇ ਜੈਤੋਂ ਵਾਲੇ ਆਈ ਰਹਿੰਦੇ। ਵੱਡੇ ਭਰਾਵਾਂ ਨੂੰ ਜੈਤੋ ਵਾਲੇ ਫੜ ਕੇ ਲਿਜਾਣ ਲੱਗੇ ਤਾਂ ਪਿੰਡ ਨੇ ਛੁਡਾ ਦਿੱਤੇ ਅਤੇ ਮਲਕੀਤ ਦੇ ਅੱਡ-ਬਿੱਡ ਹੋਣ ਬਾਰੇ ਦੱਸ ਦਿੱਤਾ ਉਹਨਾਂ ਨੂੰ। ਮਲਕੀਤ ਦੀ ਮਫਰੂਰੀ ਤੋਂ ਬਾਅਦ ਘਰ ਦੀ ਹਾਲਤ ਦਿਨ ਬ ਦਿਨ ਖਸਤਾ ਹੋ ਰਹੀ ਸੀ। ਵੱਡੇ ਦੋਨੋਂ ਭਰਾ ਬਣਦੀ ਮਦਦ ਤਾਂ ਕਰਦੇ ਸਨ, ਪਰ ਪੁਲਿਸ ਤੋਂ ਡਰਦੇ ਮਾਰੇ ਖੁੱਲ੍ਹ ਕੇ ਖਲੋਣਾ ਕੋਈ ਸੌਖੀ ਗੱਲ ਨਹੀਂ ਸੀਗੀ। ਬੱਚੇ ਵੱਡੇ ਹੋ ਕੇ ਸਕੂਲ ਜਾਣ ਲੱਗ ਪਏ ਸਨ। ਵੱਡੀ ਕੁੜੀ ਮਨਜੀਤ ਤੀਸਰੀ ਦੀ ਵਿਦਿਆਰਥਣ ਸੀ ਤੇ ਗੱਲਬਾਤ ਸਮਝਣ ਜੋਗੀ ਵੀ ਹੋ ਚੁੱਕੀ ਸੀ।
ਗਿਆਨੀ ਕਰਮ ਸਿੰਘ ਮੁੰਗਲਾ ਵਾਲੇ ਦੇ ਪਰਿਵਾਰ ਦੀ ਵੀ ਆਰਥਿਕ ਹਾਲਤ ਮਾੜੀ ਹੋ ਚੁੱਕੀ ਸੀ। ਉਹਦੀ ਸਿੰਘਣੀ ਨੇ ਦੁੱਖ, ਦਰਦ ਅਤੇ ਰੋਸ ਮਾਰੇ ਕੇਸਕੀ ਉਤਾਰ ਦਿੱਤੀ, ਕਿਉਂਕਿ ਚੋਟੀ ਦੀਆਂ ਕਹਾਉਂਦੀਆਂ ਪੰਥਕ ਜਥੇਬੰਦੀਆਂ ਦਮਦਮੀ ਟਕਸਾਲ ਤੇ ਅਖੰਡ ਕੀਰਤਨੀ ਜਥੇ ਵਿੱਚੋਂ ਵੀ ਕੋਈ ਜੀ ਜੰਤ ਮਦਦ ਲਈ ਨਹੀਂ ਸੀ ਵੜਿਆ ਉਹਨਾਂ ਦੇ। ਖਾੜਕੂ ਜਥੇ ਦੀ ਨੀਤੀ ਪੈਸਾ ਇਕੱਠਾ ਕਰਨ ਤੇ ਡਾਕੇ ਮਾਰਨ ਦੀ ਨਾ ਹੋਣ ਕਰਕੇ ਜਥੇਬੰਦੀ ਪੈਸੇ ਟੁੱਕ ਵੱਲੋਂ ਤੰਗੀ ਹੀ ਕੱਟਦੀ ਰਹੀ ਸੀ। ਭਗੌੜਿਆਂ ਦੀ ਗਿਣਤੀ ਵਧਣ ਕਰਕੇ ਜਥੇਬੰਦਕ ਖਰਚੇ ਹੀ ਸਾਹ ਨਹੀਂ ਸੀ ਲੈਣ ਦੇ ਰਹੇ। ਉਹਨਾਂ ਨੇ ਕਿਸੇ ਦੀ ਮਦਦ ਕੀ ਕਰਨੀ ਸੀ। ਇੱਧਰ ਮਲਕੀਤ ਹੋਰਾਂ ਤੇ ਬਾਈ ਗੰਗੇ ਦੀਆਂ ਅੱਖਾਂ ਵਿੱਚ ਕੌੜ ਤੁਮਾ ਡਿਪਟੀ ਕਮਲਜੀਤ ਤੇ ਗਰਗ ਕੋਕੜੂਆਂ ਵਾਂਗ ਰੜਕ ਰਹੇ ਸਨ। ਸੋ ਦੋਸਤੋ, ਇਹ ਸੀ ਮਲਕੀਤ ਦੀ ਜ਼ਿੰਦਗੀ ਦਾ ਭਾਗ 12ਵਾਂ ਤੇ ਭਾਗ 13ਵਾਂ ਲੈ ਕੇ ਤੁਹਾਡੇ ਸਾਹਮਣੇ ਕੱਲ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।